আগে তো আগে মনogram দিয়ে কাছের বক্সের ভিতর করে নিয়ে আইত। আজকে সরাসরি দেখলাম। মানে করে না। তৈরি করে আর। এই মেশিন দিয়ে করে না। ও এই মাধ্যমে আবার টাকার মাধ্যমে বিক্রি করে না। ਉਹ ਇਹ ਤੇ ਕਿਉਂ ਮੈਂ ਜਾ ਮਿਸਟਰ ਕੀ ਆ ਮਾਂ ਬਾਲ ਉਿਤਿ ਕਰਨ ਦੇ ਦੀ ਠੀਕ ਕਰ ਲੈ ਆਂ ਲਾ ਕੀ ਠੀਕ ਤਾ ਨਾ ਜਾਨ ਦਿੱ ਲੈ ਤਾਂ ਆਂ ਬੰਗਾਇ ਦੇ ਹਾਂ ਬੜਾ ਤਮਨ ਕਰਨ ਟਾਕਾ ਦੀ ਹੈ ਸੀਨੇ ਕਿਨਿਆ ਕੋਰੇ ਹਾਂ ਫਰਤ ਆਈ ਤੀ ਆ ਚਾ ਓਕੇ ਸੁਨਦਰੀ